ਲਓ ਜੀ ਪਿਆਰੇ ਦੋਸਤੋ, ਦੇਖੋ ਰੰਗ ਬਰੰਗੇ ਫੁੱਲ। ਲੱਡੂ ਮੇਰੇ ਨਾਲ ਜਸਪ੍ਰੀਤ ਲੋਟਾ। ਜਸਪ੍ਰੀਤ, ਕੀ ਨਾਂ ਇਹਦਾ? ਇਸ ਦਾ ਤਾਂ ਪਤਾ ਹੋਊ ਤੈਨੂੰ।
ਇਹ ਬੋਗਨਵਿਲੀ ਹੈ ਜੀ।
ਬੋਗਨਵਿਲੀਆ, ਹਾਂ, ਬੋਗਨਵਿਲੀਆ ਜਿਹੜਾ ਵਰਕਸ਼ਾਪ ਦੇ ਕੋਲੇ ਬਣਿਆ ਹੁੰਦਾ ਸੀ ਨਾ ਉਹ। ਇਹ ਨਹੀਂ, ਉਹ ਨਹੀਂ।
ਹਾਂ, ਪਹਿਲਾਂ ਆਪਾਂ ਸਕੂਲਾਂ ਸਿਆਲਾਂ ਚ ਇਕੱਲਾ ਗੁਲਾਬੀ ਜਿਹਾ ਰੰਗ ਹੀ ਵੇਂਹਦੇ ਸੀ ਇਹਦਾ।
ਹਾਂ ਹਾਂ।
ਇਹ ਹੁਣ ਮਿਕਸ ਕਲਰ ਹੈ।
ਹਾਂ, ਇਹ ਥੱਲੇ ਵੀ ਬੂਟਾ ਹਰਾ ਹੋਇਆ ਖੜਾ। ਬਹੁਤ ਸੋਹਣੇ ਬੂਟੇ ਸਾਰੇ। ਆਹ ਦੱਸੋ ਜੀ, ਆਹ ਕੀ ਹੈ ਵੀ ਇਹ ਬੂਟਾ?
ਇਹ ਚੀਲ ਦਾ ਰੁੱਖ ਹੈ।
ਚੀਲ ਦਾ ਰੁੱਖ, ਬੱਲੇ ਸੋਹਣਾ ਇਹ।
ਹੂੰ, ਵੈਸੇ ਤਾਂ ਪਹਾੜੀ ਰੁੱਖ ਹੈ ਇਹ।
ਹਾਂ, ਉਹਦੇ ਨਾਲੋਂ ਕੀ ਆਦੇ ਆਪਣੇ ਵ- ਵੱਡੇ ਪੱਤੇ ਜਿਹੇ ਵਾਲੇ ਨਾਲੋਂ ਤਾਂ ਚੰਗਾ ਇਹ। ਤੇ
ਆਪਣਾ ਅੱਛਾ, ਉਸ ਨਾਲੋਂ
ਹੈਂ?
ਸਾਗਵਾਨ ਨਾਲੋਂ।
ਹਾਂ, ਸਾਗਵਾਨ ਨਾਲੋਂ। ਚੱਲ ਆ ਜਾ ਇੱਧਰ ਨੂੰ। ਸਾਗਵਾਨ ਤਾਂ ਹੀ ਹੁੰਦਾ ਜੀ ਭਾਈ। ਆਹ ਦੇਖੋ ਜੀ, ਫੁੱਲ ਹੀ ਫੁੱਲ ਆਹ ਨਿੱਕੇ ਜਿਹੇ ਨੂੰ। ਇਹਦਾ ਕੀ ਨਾਂ ਲੈਂਦਾ ਸੀ ਤੂੰ ਲੱਡੂ?
ਇਹ ਕਲੈਂਚੂ ਜੀ।
ਕਲੈਂਚੂ, ਅੱਛਾ। ਆਹਾ ਆਹ ਆਹ ਕਿਹੜੇ ਵੱਜਦੇ ਆ?
ਇਹ ਕੋਈ ਪਾਮ ਹੀ ਹੈ ਜੀ, ਇਹਦਾ ਨਾਮ ਨਹੀਂ ਪਤਾ ਕੀ ਹੈ।
ਪਾਮ। ਇਹ ਬਦਰੰਗ ਜਿਹਾ ਵੀ ਪਾਮ ਹੀ ਹੈ।
ਹਾਂਜੀ।
ਇਹ ਕਿੱਡੇ ਕਿੱਡੇ ਪੱਤੇ ਇਹਦੇ, ਤਿੱਖੇ ਛੁਰੀਆਂ ਵਰਗੇ। ਹੱਥ ਵਰ ਜੇ ਤਾਂ ਉਂਗਲ ਵੱਢ ਦਿੰਦੇ ਆ। ਚੱਲ ਆ ਜਾ ਬਾਹਰ ਦੇਖੀ। ਇੱਥੇ ਵੀ ਲੱਗਿਆ, ਵਾਹ ਜੀ ਵਾਹ, ਬਹਿ ਬਹਿ ਕਰਾ ਛੱਡੀ ਰੰਗ ਬਰੰਗੀਆਂ ਬੋਗਨਵਿਲੀਆ। ਸਰਹੰਦ ਨਹਿਰ ਤੇ ਖੰਨੇ ਤੋਂ ਅੱਗੇ ਬੋਗਨਵਿਲੀਆ ਇੱਕ ਪਾਣੀ 'ਚ ਤਰਦਾ ਹੁੰਦਾ ਸੀਗਾ ਹੋਟਲ, ਉਹਦਾ ਨਾਮ ਬੋਗਨਵਿਲੀਆ ਸੀ।
ਅੱਛਾ ਜੀ।
ਆਹ ਕੀ ਐਡਾ ਵੱਡਾ ਹੋਇਆ ਪਿਆ, ਉਹ ਟਾਹਲੀ ਜੀ ਆ ਉਹ।
ਇਹ ਬਸ ਇਸ ਤਰ੍ਹਾਂ ਇਹਦੀਆਂ ਛਤਰੀਆਂ ਹੀ ਬਣਦੀਆਂ ਸਟੈਪ ਬਾਈ ਸਟੈਪ।
ਆਹ ਆਪਣੇ ਵੀ ਲੱਗੀਆਂ ਦੋ, ਵਾਹ ਵੱਡੀ ਹੋ ਗਈ ਉਹ।
ਇਹ ਕਦੀ ਕਟਿੰਗ ਕਰਨ ਵਾਲੀ ਹੈ ਕੁਛ ਤਾਂ ਵਿੱਚੋਂ ਨਾ ਇਹ ਸ਼ਾਖਾ ਜਿਹੀਆਂ ਕਈ ਕੱਢਿਆ।
ਹਾਂ, ਤੇ ਆਹ ਇਹ ਤਾਂ ਆਮ ਹੀ ਹੈ ਚੀਜ਼, ਕੀ ਹੈ ਇਹ?
ਇਹ ਮੋਰ ਪੰਖੀ ਦੀ ਕਿਸਮ ਜੀ ਹੈ ਜੀ।
ਮੋਰ ਮੋਰ ਪੰਖੀ ਦੀ ਕਿਸਮ ਚੋਂ ਹੈ।
ਹਾਂ, ਉਹ ਪੈਨਸਲ ਜਿਹੜਾ ਪੈਨਸਲ ਪਾਈਨ ਕਹਿੰਦੇ ਇਹਨੂੰ, ਜਿਹੜਾ ਲੰਮਾ ਜਿਹਾ।
ਹੂੰ ਹੂੰ। ਅਸੀਂ ਜੀ ਹਰਪ੍ਰੀਤ ਸਿੰਘ ਹਨਾ, ਹਰਪ੍ਰੀਤ ਹੈ?
ਹਾਂਜੀ ਹਾਂ।
ਹਰਪ੍ਰੀਤ ਸਿੰਘ ਹੁਣ ਕਿਹੜੇ ਅਹੁਦੇ ਤੇ ਹੈ?
ਇਹ ਇੰਸਪੈਕਟਰ ਜੀ।
ਇੰਸਪੈਕਟਰ, ਉਹਨਾਂ ਦੇ ਘਰੇ ਹੈ। ਬਹੁਤ ਸੋਹਣੇ ਫੁੱਲ ਬੂਟੇ ਲੱਗੇ ਆ ਸਾਰੇ, ਤਕਰੀਬਨ ਮਲੇਰਕੋਟਲਾ ਤੋਂ ਆਏ ਆ ਸਾਰੇ ਬੂਟੇ ਇਹ। ਬਹੁਤ ਸੋਹਣਾ ਲੱਗਦਾ ਦੇਖੋ ਆਲਾ ਦੁਆਲਾ ਜਦੋਂ ਇਹ ਹਰੇਵਾਈ ਵਾਲਾ ਹੋਵੇ ਤਾਂ ਆਨੰਦ ਆ ਜਾਂਦਾ। ਆਹ ਵੀ ਟਾਹਲੀ ਜੀ, ਇੱਧਰ ਵੀ ਫੁੱਲ ਵਗੈਰਾ ਲੱਗੇ ਆ, ਬਹੁਤ ਵਧੀਆ।
ਇਹ ਹੇਠਲੇ ਪਾਸੇ ਵਾਲੇ ਫਲਦਾਰ ਬੂਟੇ ਸੀ ਸਾਰੇ।
ਹਾਂ, ਇੱਧਰ ਫਲਦਾਰ ਆ ਸਾਰੇ ਹੈਂ।
ਨਿੰਬੂ, ਆੜੂ, ਚੀਕੂ, ਅੰਬ।
ਅੱਛਾ ਅੱਛਾ, ਠੀਕ ਹੈ। ਚਲੋ ਆਪਾਂ ਉੱਧਰ ਦੀ ਥੱਲੇ ਵੜਾਂਗੇ, ਥੱਲੇ ਵਿਖਾ ਦਿਆਂਗੇ ਫਿਰ। ਆ ਜਾ, ਆ ਗਈ ਜੀ ਇੱਧਰ। ਬਰਕੈਣਾ ਨੂੰ ਫੁੱਲ ਬਹੁਤ ਫੁੱਲ ਲੱਗੇ ਐਤਕੀ। ਬਰਕੈਣਾ ਵਿੱਚ ਡੇਕ ਕਹਿੰਦੇ, ਡੇਕ ਦਾ ਫਰਕ ਹੁੰਦਾ ਥੋੜਾ ਜਿਹਾ ਲੱਡੂ ਹਨਾ।
ਇਹ ਜਿਹੜੀ ਬਰਕੈਨ ਆ ਛਤਰੀ ਵਾਲੀ, ਡੇਕ ਥੋੜੀ ਲੰਬਾਈ ਚ ਜ਼ਿਆਦਾ ਜਾਂਦੀ।
ਹਾਂ, ਛਤਰੀ ਵਾਲੀ ਜਿਹੜੀ ਉਹ ਉਹ ਇੰਨੀ ਮਤਲਬ ਸੰਘਣੀ ਜਿਹੀ ਨਹੀਂ ਹੁੰਦੀ ਗੀ।
ਹੂੰ ਹੂੰ ਪੱਤਿਆਂ ਦਾ ਵੀ ਫਰਕ ਹੁੰਦਾ, ਉਹਦੇ ਪੱਤੇ ਥੋੜੇ ਚੌੜੇ ਜਿਹੇ ਹੁੰਦੇ, ਡੇਕ ਦੇ ਬਰੀਕ ਹੁੰਦੇ।
ਹੂੰ, ਆ ਵੀ ਉਹਦੇ ਚ ਹੀ ਨਸਲ ਚ ਲੱਗਦਾ ਮੈਨੂੰ, ਮੋਰ ਪੰਖੀਆਂ ਚ ਹੋਰ ਵੈਰਾਈਟੀ ਕੋਈ। ਆਹਾ ਮੈਂ ਲੱਡੂ ਮੋਰ ਪੰਖੀ ਜਿਹੀ ਹੈ।
ਹੂੰ ਹੂੰ ਹੂੰ। ਇਹ ਚੀਲ ਦਾ ਤੇ ਉਹਦਾ ਅੱਧ ਵਿਚਾਲਾ ਜਿਹਾ।
ਆ ਬਣ ਜਾ।
ਚੀਲ ਵਾਂਗੂ ਇਹਦੇ ਹੈਗੇ ਆ ਉਵੇਂ ਵਾਲ ਜੇ, ਪਰ ਇਹਦਾ ਹੁਣ ਨਾਂ ਨਹੀਂ ਪਤਾ ਕੀ ਹੈ।
ਚਲੋ, ਤੇ ਆਹ ਆ ਬਣ ਜਾ,
ਇਹ ਵੀ ਆਹੀ ਚੀਜ਼ ਹੀ ਹੈ।
ਇਹੀ ਚੀਜ਼ ਇੱਕੋ ਹੀ ਹੈ ਨਾ।
ਹੂੰ।
ਉਹ ਫੁੱਲ ਬੜੇ ਜ਼ਬਰਦਸਤ ਲੱਗੇ ਆ। ਆਹ ਇੱਕ ਉਹਦੇ ਨਾਲ ਦਾ ਆਖੜਾ ਫੁੱਲ ਲੱਗੇ ਆ ਪੂਰੇ ਵਧੀਆ।
ਉਹ ਅੰਬ ਦਾ ਬੂਟਾ ਛੋਟਾ, ਬੋਰ ਵੇਖੋ ਕਿੰਨਾ ਲੱਗਿਆ।
ਹਾਂ, ਬੂਰ ਅੰਬਾਂ ਨੂੰ ਬਹੁਤ ਪਿਆ, ਆਪਣੇ ਵੀ ਬਹੁਤ ਅੰਬ ਲੱਗੇ ਖੜੇ ਆਪਣੇ ਤਾਂ, ਛੋਟੇ ਛੋਟੇ ਬਣੇ ਪਏ ਆ। ਚਲੋ ਇੱਧਰ ਦੂਜੇ ਪਾਸੇ, ਇੱਧਰਲੇ ਪਾਸੇ ਵੀ ਹੈਗੇ, ਫਿਰ ਥੱਲੇ ਚੱਲਦੇ ਆ। ਮਖਿਆਲ ਦੀਆਂ ਮੱਖੀਆਂ ਇਹ ਚ ਕੀ ਚੂਸਣ ਆਈਆਂ? ਇਹ ਦੇਸੀ ਮਾਲ ਹੈ ਇਹ।
ਰਸ।
ਰਸ ਚੂਸਦੀਆਂ।
Poppy poppy flower.
Poppy flower ਨਸ਼ੇ 'ਚ ਨਾ ਹੋ ਜਾਣ ਪੋਪੀ ਫਲਾਵਰ ਨਾਲ। ਦੇਖੋ ਜੀ, ਇੰਸਪੈਕਟਰ ਸਾਹਿਬ ਨੇ ਆਪਦੇ ਘਰੇ ਬੂਟੇ ਲਾ ਲਾ ਕੇ ਕੱਢ ਛੱਡਿਆ ਵੱਟ। ਸੋਹਣਾ ਬੜਾ ਲੱਗਦਾ ਆਸਾ ਪਾਸਾ ਵੇਖੋ, ਗਜਬ ਦਾ ਕੰਮ। ਆਹ ਵੀ ਲੱਡੂ ਉਹੋ ਜਿਹਾ ਹਿਸਾਬ ਹੀ, ਇਹਨੂੰ ਹਰੇ ਰੰਗ ਦੀ ਮਦੀ ਵਿਚਾਰੇ ਨੂੰ ਘੱਟ ਹੀ ਘਾਟ ਹੀ ਰਹਿੰਦੀ ਆ ਇਹਨਾਂ ਨੂੰ ਬੂਟੇ ਨੂੰ।
ਇਹ ਦੂਰੋਂ ਦੇਖਣ ਜਿਹੜੀ ਟਿੱਬੇ ਤੇ ਇੱਕ ਬੂਈ ਜਿਹੀ ਨਹੀਂ ਹੁੰਦੀ ਸੀ, ਉਹਦਾ ਭੁਲੇਖਾ ਪੈਂਦਾ, ਪਰ ਇਹਨੂੰ ਗੁਲਾਬੀ ਜਿਹੇ ਫੁੱਲ ਵੀ ਲੱਗਦੇ ਆ ਇੱਕ ਮੌਸਮ ਚ ਆ ਕੇ।
ਬੋਈ ਜਮਾਂ ਬੋਈ। ਅੱਛਾ ਅੱਛਾ, ਬਹੁਤ ਵਧੀਆ। ਹਰੇ ਬਾਈ ਘਾਹ ਵੀ ਬਹੁਤ ਸ਼ਾਨਦਾਰ ਲੱਗਿਆ। ਇਹ ਵੀ ਘਾਹ ਉੱਥੇ ਲਿਆਂਦਾ ਸੀ?
ਇਹ ਲਾ ਕੇ ਗਏ ਸੀਗੇ, ਪਤਾ ਨਹੀਂ ਕਿਹੜੇ ਪਿੰਡੋਂ ਸੀ।
ਅੱਛਾ, ਚਲੋ ਰੌਣਕਾਂ ਲੱਗ ਜਾਂਦੀਆਂ, ਦਰਖਤ ਹੋਣ ਘਰੇ ਸੋਹਣੇ ਲੱਗਦੇ ਆ, ਫਲਾਂ ਵਾਲੇ ਹੋਣ ਉਦੋਂ ਵਧੀਆ। ਇਹਨਾਂ ਨੂੰ ਕਹਿਣਾ ਸੀ ਗੰਨੇ ਗੁੰਨੇ ਦੇ ਵੀ ਦੱਬ ਦਿੰਦੇ ਮਾੜੇ ਮੋਟੇ ਕਿ ਨਹੀਂ। ਹੋਰ ਕੀ। ਆਇਆ ਥੱਲੇ, ਕਿੱਧਰ ਦੀ ਲੰਘਾ ਹੋਊ ਥੱਲੇ ਵਾਲਾ?
ਉਧਰ ਦੀ ਘਰ ਵਾਲੇ ਪਾਸੇ।